ਵਿਘਨ ਆਉਣੀ। ਤੇ ਮਹਾਂਪੁਰਸ਼ ਕਹਿੰਦੇ ਸਨ, ਭਾਈ ਢਾਈ ਘੰਟੇ ਮੂਲ ਮੰਤਰ ਦਾ ਜਾਪ ਕਰੋ। ਮੈਂ ਇੱਕ ਵਾਰੀ ਬਾਬਾ ਜੀ ਨੂੰ ਪੁੱਛਿਆ ਵੀ ਬਾਬਾ ਜੀ ਢਾਈ ਘੰਟੇ ਹੀ ਕਰਨਾ ਜ਼ਰੂਰੀ ਕਿਉਂ ਹੈ? ਤਾਂ ਮਹਾਂਪੁਰਸ਼ ਕਹਿੰਦੇ, ਭਾਈ ਆਪਣਾ ਜਿਹੜਾ ਦਸਵੰਧ ਬਣਦਾ ਹੈ ਦਿਨ ਦਾ, ਉਹ ਢਾਈ ਘੰਟੇ ਬਣਦਾ ਹੈ। ਢਾਈ ਘੰਟੇ ਦਾ ਇੱਕ ਬਹਾਨਾ ਹੈ। ਇਹ ਦਸਵੰਧ ਦੀ ਜਿਹੜੀ ਸੇਵਾ ਬਾਣੀ ਦੀ, ਜਦੋਂ ਆਪਣੇ ਆਪ ਨੂੰ ਆਪਣੇ ਗੁਰੂ ਨੂੰ ਦੇਣਗੇ ਨਾ, ਤਾਂ ਇਹਨਾਂ ਦਾ ਜਿਹੜਾ ਜੀਵਨ ਆ ਵੈਸੇ ਹੀ ਬਦਲ ਜਾਏਗਾ। ਕਾਰਜ ਇਹਨਾਂ ਦਾ ਇੱਕ ਨਹੀਂ, ਪਤਾ ਨਹੀਂ ਕਿੰਨੇ ਹੀ ਹੋ ਜਾਣਗੇ। ਤਾਂ ਇੱਕ ਬਹਾਨਾ ਇਹਨਾਂ ਨੂੰ ਢਾਈ ਘੰਟੇ ਕਹਿਣ ਦਾ, ਕਿਉਂਕਿ ਜਿਹੜਾ ਢਾਈ ਘੰਟੇ ਕਰੇਗਾ ਉਹ ਨੇਮ ਨਾਲ ਜੁੜ ਜਾਏਗਾ। ਜਦੋਂ ਨੇਮ ਬਣ ਗਿਆ ਫਿਰ ਪ੍ਰੇਮ ਬਣ ਜਾਏਗਾ। ਕਿਉਂਕਿ ਗੁਰਬਾਣੀ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਜਿਹੜੇ ਕੋੜਾਂ ਕਰੋੜਾਂ ਪਾਪ ਹੁੰਦੇ ਨੇ, ਉਹ ਇੱਕ ਗੁਰੂ ਦਾ ਜਿਹੜਾ ਸ਼ਬਦ ਹੈ ਉਹ ਕੱਟ ਦਿੰਦਾ ਹੈ। ਸੋ ਜੇ ਜਨਮਾਂ ਜਨਮਾਂ ਦੇ ਤੁਹਾਡੇ ਕੋਈ ਪਾਪ ਨੇ, ਕੋਈ ਮਾੜੇ ਕਰਮ ਅਚਨਚੇਤ ਜਾਂ ਆਪਾਂ ਕਈ ਵਾਰੀ ਬੰਦਾ ਹੋਸ਼ ਕਰ ਦਿੰਦਾ, ਪਰ ਜਦੋਂ ਸਮਝ ਆਉਂਦੀ ਆ ਪਛਤਾਵਾ ਕਰਨ ਦਾ ਸਮਾਂ ਨਹੀਂ ਮਿਲਦਾ। ਸੋ ਆਪ ਜੀ ਨੇ ਜੇ ਮੂਲ ਮੰਤਰ ਦੀ ਕਮਾਈ ਦੇ ਨਾਲ ਜੁੜਨਾ ਹੈ, ਜੇ ਜੁੜ ਜਾਓਗੇ ਤਾਂ ਤੁਹਾਡੇ ਕਰੋੜਾਂ ਪਾਪ ਨਾਸ਼ ਖਤਮ ਹੋ ਜਾਣਗੇ, ਸਤਿਗੁਰੂ ਅੱਗੇ ਦਾ ਰਾਹ ਦੇਣਗੇ। ਇਹ ਇੱਕ ਧਰਮ ਦੀ ਤੁਹਾਡੇ ਅੰਦਰ ਜਿਹੜਾ ਧਰਮ ਹੈ, ਜੋ ਸਰੀਰ ਹੈ, ਉਹਨੂੰ ਪਵਿੱਤਰ ਕਰਨਾ ਹੈ, ਉਹ ਆਤਮਾ ਨੂੰ ਧਰਮ ਦੇ ਨਾਲ ਜੋੜਨਾ ਹੈ। ਉਹ ਆਤਮਾ ਦੀ ਪਵਿੱਤਰਤਾ ਦੇ ਲਈ, ਸ਼ੁੱਧਤਾ ਦੇ ਲਈ ਮੂਲ ਮੰਤਰ ਆਧਾਰ ਹੈ। ਮੂਲ ਮੰਤਰ ਨਾਲ ਜੇ ਜੁੜ ਜਾਓਗੇ ਤਾਂ ਪਤਾ ਨਹੀਂ ਕਿੰਨੇ ਹੀ ਕਿਰਪਾ ਆਪ ਜੀ ਤੇ ਹੋ ਜਾਏਗੀ। ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਔਖਦ ਮੰਤਰ ਮੂਲ ਮਨ ਏਕੈ, ਜੇ ਕਰ ਦ੍ਰਿੜ ਚਿਤ ਕੀਜੈ ਰੇ, ਜਨਮ ਜਨਮ ਕੇ ਪਾਪ ਕਰਮ ਕੇ ਕਾਟਨ ਹਾਰਾ ਲੀਜੈ ਰੇ। ਗੁਰੂ ਮਹਾਰਾਜ ਫਰਮਾਉਂਦੇ ਨੇ ਕਿ ਭਾਈ ਮੂਲ ਮੰਤਰ ਨੂੰ ਆਪਣੇ ਹਿਰਦੇ ਦੇ ਵਿੱਚ ਦ੍ਰਿੜ ਕਰ ਲਾ, ਇਹਦਾ ਅਭਿਆਸ ਕਰਨਾ ਸ਼ੁਰੂ ਕਰ ਦੇ, ਤੇਰੇ ਜਿਹੜੇ ਮਾੜੇ ਕਰਮ ਨੇ, ਮਾੜੇ ਪਾਪ ਕਰੇ ਹੋਏ ਨੇ, ਉਹ ਖਤਮ ਹੋ ਜਾਣਗੇ। ਕਿਉਂਕਿ ਜਿਹੜੀ ਆਪਾਂ ਨੂੰ ਸਜ਼ਾ ਮਿਲਦੀ ਆ ਉਹ ਆਪਣੇ ਕਰਮਾਂ ਦੀ ਮਿਲਦੀ ਆ। ਜੇ ਆਪਾਂ ਗਰੀਬ ਹਾਂ ਤਾਂ ਮਾੜਾ ਕਰਮ ਕੀਤਾ। ਜੇ ਅੱਜ ਕੋਈ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਚੱਲ ਰਹੀ ਆ, ਕੋਈ ਮੁਸ਼ਕਲ ਆ, ਕੋਈ ਕਹਿੰਦਾ ਮੇਰਾ ਕਾਰੋਬਾਰ ਨਹੀਂ ਚੱਲ ਰਿਹਾ, ਕੋਈ ਕਹਿ ਰਿਹਾ ਬੱਚਾ ਨਹੀਂ ਹੋ ਰਿਹਾ, ਕੋਈ ਕਹਿ ਰਿਹਾ ਭਾਈ ਸਾਹਿਬ ਘਰ ਨਹੀਂ ਬਣ ਰਿਹਾ, ਕਿੰਨੀਆਂ ਤਰ੍ਹਾਂ ਦੀਆਂ ਪ੍ਰੋਬਲਮਸ ਨੇ ਆਪਾਂ ਲੈ ਸਕਦੇ ਹਾਂ। ਹਰ ਇੱਕ ਦੀ ਆਪਣੀ ਆਪਣੀ ਕੋਈ ਮੁਸ਼ਕਲ ਆ, ਕੋਈ ਪ੍ਰੋਬਲਮ ਆ। ਸੋ ਉਹਨਾਂ ਦੇ ਵਿੱਚੋਂ।